ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ। ਇਸੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਨ੍ਹਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੰਟੀ ਰੋਮਾਣਾ ਦੇ ਵੱਲੋਂ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਕਈ ਮੁੱਦਿਆਂ ਨੂੰ ਲੈ ਕੇ ਸੂਬਾ ਸਰਕਾਰ ਤੇ ਉਹਨਾਂ ਸਵਾਲ ਚੁੱਕੇ ਨੇ। ਇਸ ਦੌਰਾਨ ਪਾਣੀ ਸਮੇਤ ਕਈ ਮੁੱਦਿਆਂ ਦਾ ਉਹਨਾਂ ਜ਼ਿਕਰ ਕੀਤਾ। ਦਰਅਸਲ ਪਾਣੀ ਤੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਸੂਬਾ ਸਰਕਾਰ ਨੂੰ ਪਰਮਬੰਸ ਸਿੰਘ ਬੰਟੀ ਰੋਮਾਣਾ ਇੱਥੇ ਘੇਰਦੇ ਨਜ਼ਰ ਆਏ ਨੇ। ਦਰਅਸਲ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਰਗਰਮ ਹੋ ਚੁੱਕੀ ਹੈ ਤੇ ਇਸੇ ਵਿਚਾਲੇ ਲਗਾਤਾਰ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜਾਰੀ ਹੈ ਤੇ ਉੱਥੇ ਹੀ ਸੂਬਾ ਸਰਕਾਰ ਦਾ ਵੀ ਘਿਰਾਓ ਕੀਤਾ ਜਾ ਰਿਹਾ। ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਇਸੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਸੂਬੇ ਦੀ ਸਰਕਾਰ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਗਏ ਨੇ।
ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਆਏ ਹੋ। ਮੈਂ ਥੋੜਾ ਦੇਰੀ ਨਾਲ ਆਇਆ, ਇਸ ਗੱਲ ਦੀ ਮਾਫੀ ਮੰਗਦਾ ਤੁਹਾਡੇ ਤੋਂ। ਪਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਬੜੇ ਇੰਪੋਰਟੈਂਟ ਇਸ਼ੂ ਤੇ, ਬੜੇ ਅਹਿਮ ਮੁੱਦੇ ਤੇ, ਇੱਕ ਇਹੋ ਜਿਹਾ ਮੁੱਦਾ ਜਿਹਦੇ 'ਚ ਇਹ ਪੋਟੈਂਸ਼ੀਅਲ ਹੈ, ਜੇ ਉਹ ਸਾਜ਼ਿਸ਼ ਆਮ ਆਦਮੀ ਪਾਰਟੀ ਸਰਕਾਰ ਦੀ ਸਿਰੇ ਚੜ੍ਹ ਗਈ, ਉਹਦੇ 'ਚ ਪੋਟੈਂਸ਼ੀਅਲ ਹੈ ਕਿ ਪੰਜਾਬ ਦੀ ਖੇਤੀ ਦਾ ਜੋ ਕੁਝ ਬਚਿਆ ਹੈ, ਉਹਨੂੰ ਵੀ ਤਬਾਹ ਕਰ ਦੇਣਾ। It has the potential to destroy whatever is left of Punjab's agriculture. Punjab ਦਾ ਕਿਸਾਨ, ਪੰਜਾਬ ਦਾ ਜ਼ਿਮੀਂਦਾਰ, ਪੰਜਾਬ ਦਾ ਮਜ਼ਦੂਰ ਜਿਹੜਾ ਐਗਰੀਕਲਚਰ ਤੇ ਨਿਰਭਰ ਹੈ, ਪੰਜਾਬ ਦਾ ਵਪਾਰ ਵੀ ਐਗਰੀਕਲਚਰ ਤੇ ਨਿਰਭਰ ਹੈ। ਅੱਜ ਪੰਜਾਬ ਦੀ ਖੇਤੀ ਇੱਕ ਬੜੇ ਵੱਡੇ ਸੰਕਟ ਚੋਂ ਲੰਘ ਰਹੀ ਹੈ। ਕਰਜ਼ਾ ਵੱਧਦਾ ਜਾ ਰਿਹਾ ਹੈ, ਇਨਪੁਟ ਕਾਸਟ ਵੱਧਦੀ ਜਾ ਰਹੀ ਹੈ, ਡੀਜ਼ਲ ਦੀ ਕੀਮਤ ਵੱਧਦੀ ਜਾ ਰਹੀ ਹੈ, ਟਰੈਕਟਰਾਂ ਦੀ ਕੀਮਤ ਵੱਧਦੀ ਜਾ ਰਹੀ ਹੈ, ਫਰਟੀਲਾਈਜ਼ਰ ਵੱਧਦਾ ਜਾ ਰਿਹਾ ਹੈ, ਉਸ ਪ੍ਰਪੋਰਸ਼ਨ ਦੇ ਵਿੱਚ ਐਮਐਸਪੀ ਦੇ ਵਿੱਚ ਇਨਕਰੀਜ਼ ਨਹੀਂ ਹੋ ਰਹੀ, ਜਿਸ ਕਾਰਨ ਕਿਸਾਨ ਦਬਦਾ ਜਾ ਰਿਹਾ ਹੈ ਹਰ ਰੋਜ਼। ਹੁਣ ਇੱਕ ਘਿਨੌਣੀ ਸਾਜ਼ਿਸ਼ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਇੱਕ ਘਿਨੌਣੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਤਹਿਤ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਪਾਣੀ ਖੋਹ ਕੇ ਹਰਿਆਣਾ ਤੇ ਰਾਜਸਥਾਨ ਨੂੰ ਦਿੱਤਾ ਜਾਵੇ। ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਕਾਗਜ਼ੀ ਪੱਤਰੀ ਇੰਨੇ ਪੱਕੇ ਤੌਰ ਤੇ ਪੰਜਾਬ ਦੇ ਹੱਥ ਵੱਢਣ ਦੀ ਤਿਆਰੀ 'ਚ ਹੈ, ਪੰਜਾਬ ਦਾ ਪਾਣੀ ਖੋਹਣ ਦੀ ਤਿਆਰੀ 'ਚ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਜੇ ਨਾ ਰੋਕਿਆ ਗਿਆ, ਫਿਰ ਇੰਨੇ ਕਾਗਜ਼ ਇੰਨੇ ਪੱਕੇ ਤਿਆਰ ਹੋ ਜਾਣੇ ਆ ਕਿ ਮੁੜ ਕੇ ਫਿਰ ਵੇਲਾ ਹੱਥ ਕਿਸੇ ਦੇ ਨਹੀਂ ਆਉਣਾ।
ਕੀ ਕੀਤਾ ਜਾ ਰਿਹਾ ਹੈ? ਪੰਜਾਬ ਦੇ ਨਹਿਰੀ ਪਟਵਾਰੀਆਂ ਤੇ, ਤਕਰੀਬਨ 1100 ਨਹਿਰੀ ਪਟਵਾਰੀ ਹੈ ਪੰਜਾਬ 'ਚ, ਜਿਹੜੇ ਪੰਜਾਬ ਦੇ ਕੱਸੀਆਂ ਤੇ, ਪੰਜਾਬ ਦੇ ਮੋਘਿਆਂ ਤੇ, ਪੰਜਾਬ ਦੇ ਰਜਬਾਹਿਆਂ 'ਚ ਪਾਣੀ ਦਾ ਫਲੋ ਚੈੱਕ ਕਰਦੇ ਆ, ਪਾਣੀ ਕਿੰਨਾ ਆ ਰਿਹਾ ਹੈ, ਕਿੰਨਾ ਲੈਂਡ ਹੈ ਜਿਹੜਾ, ਕਿੰਨੀ ਜ਼ਮੀਨ ਹੈ ਉਹਨੂੰ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ, ਉਹਦੀ ਐਗਰੀਕਲਚਰਲ ਲੈਂਡ ਜਿਹੜਾ ਹੈ ਉਹ ਕਿੰਨਾ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ, ਇਹ ਸਾਰਾ ਕੁਝ ਚੈੱਕ ਕਰਦੇ ਆ। ਹੁਣ ਉਹਨਾਂ ਤੇ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ, ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਇਹ ਰਿਪੋਰਟ ਦਿਓ ਕਿ ਪੰਜਾਬ ਦਾ ਐਗਰੀਕਲਚਰਲ ਲੈਂਡ ਹੈ ਜਿਹੜਾ, 100% ਐਗਰੀਕਲਚਰਲ ਲੈਂਡ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ ਹੈ ਇਸ ਵੇਲੇ। ਪੰਜਾਬ ਦੀ ਜਿੰਨੀ ਖੇਤੀਯੋਗ ਜ਼ਮੀਨ ਹੈ, ਉਹਦੀ ਸਿੰਚਾਈ ਇਸ ਵੇਲੇ ਨਹਿਰੀ ਪਾਣੀ ਨਾਲ ਹੋ ਰਹੀ ਹੈ। ਨਹਿਰੀ ਪਾਣੀ ਇੰਨਾ ਕੁ ਪੰਜਾਬ ਦੇ ਵਿੱਚ ਸਫੀਸ਼ੀਐਂਟ ਹੈ ਕਿ ਉਹ ਪੰਜਾਬ ਦੀ ਸਾਰੀ ਜ਼ਮੀਨ ਜੋ ਵਾਹੀਯੋਗ ਹੈ, ਉਹਨੂੰ ਪਹੁੰਚ ਰਿਹਾ। ਇਹ ਪ੍ਰੈਸ਼ਰ ਪਾਇਆ ਜਾ ਰਿਹਾ। ਹੁਣ ਇਹਦੇ ਪਿੱਛੇ ਮਨਸ਼ਾ ਕੀ ਹੈ? ਇਹਦੇ ਪਿੱਛੇ ਮਨਸ਼ਾ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੇਸਿਸ ਚੱਲ ਰਹੇ ਆ, ਜਿਨ੍ਹਾਂ ਕੇਸਾਂ ਦੇ ਵਿੱਚ ਦਿੱਲੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਪਹਿਲਾਂ ਹੀ ਐਫੀਡੇਵਿਟ ਦਾਇਰ ਕਰਤਾ ਹੈ ਕਿ ਦਿੱਲੀ ਤੇ ਰਾਜਸਥਾਨ ਤੇ ਤੇ ਹਰਿਆਣੇ ਤੇ ਵੀ ਜਿਹੜਾ ਪੰਜਾਬ ਦਾ ਪਾਣੀ ਹੈ, ਜਿਹਨੂੰ ਪੰਜਾਬ ਕਲੇਮ ਕਰਦਾ ਕਿ ਇਹ ਸਾਡਾ ਪਾਣੀ ਹੈ, ਉਹਦੇ ਤੇ ਇਹਨਾਂ ਸੂਬਿਆਂ ਦਾ ਵੀ ਹੱਕ ਹੈ। ਹੁਣ ਉਹਨਾਂ ਕੇਸਿਸ ਦੇ ਵਿੱਚ ਸਟੇਟਸ ਰਿਪੋਰਟਸ ਜਾਣੀਆਂ ਕਿ ਪੰਜਾਬ ਦੇ ਪਾਣੀ ਦੀ ਅਸਲੀ ਸਟੇਟਸ ਕੀ ਹੈ, ਪੰਜਾਬ ਕੋਲੇ ਪਾਣੀ ਕਿੰਨਾ ਹੈ। ਉਹਦੇ 'ਚ ਕੀ ਕੁਛ ਇਹਨਾਂ ਨੇ ਦੱਸਣਾ ਹੈ ਕਿ ਪੰਜਾਬ ਕੋਲੇ ਪਾਣੀ ਕਿੰਨਾ ਹੈ, ਪੰਜਾਬ ਦੀ ਕਿੰਨੀ ਜ਼ਮੀਨ ਹੈ ਜਿਹੜੀ ਵਾਹੀਯੋਗ ਜ਼ਮੀਨ ਹੈ, ਉਹ ਕਨਾਲ ਵਾਟਰ ਨਾਲ ਇਰੀਗੇਟ ਹੋ ਰਹੀ ਹੈ, ਨਹਿਰੀ ਪਾਣੀ ਕਿੰਨਾ ਪਹੁੰਚ ਰਿਹਾ ਹੈ। ਤੇ ਇਹ ਸਾਰਾ ਕੁਝ ਦੇਖ ਕੇ ਇਹ ਕੈਲਕੂਲੇਟ ਹੋਣਾ ਹੈ ਕਿ ਪੰਜਾਬ ਕੋਲੇ ਪਾਣੀ ਸਪੇਅਰ ਹੈ ਜਾਂ ਨਹੀਂ ਹੈ। ਹੁਣ ਇਹ ਦਬਾਅ ਇਸ ਕਰਕੇ ਪਾਇਆ ਜਾ ਰਿਹਾ ਹੈ ਕਿ ਇੱਕ ਰਿਪੋਰਟ ਤਿਆਰ ਕਰਾ ਲਓ ਸਾਰੇ ਪਟਵਾਰੀਆਂ ਤੋਂ ਕਿ ਪੰਜਾਬ ਕੋਲੇ ਇੰਨਾ ਕੁ ਪਾਣੀ ਹੈ ਕਿ ਹਰ ਖੇਤ ਨੂੰ ਟੇਲਾਂ ਤੱਕ ਇੱਕ ਇੱਕ ਕਿੱਲੇ ਨੂੰ ਪੰਜਾਬ ਦੇ ਨੂੰ ਨਹਿਰੀ ਪਾਣੀ ਪਹੁੰਚ ਰਿਹਾ ਹੈ, there is enough water, ਤਾਂ ਕਿ ਸੁਪਰੀਮ ਕੋਰਟ ਇਹ ਡਿਸਾਈਡ ਕਰ ਦੇਵੇ ਕਿ ਪੰਜਾਬ ਦੇ ਕੋਲੇ ਪਾਣੀ ਵਾਧੂ ਹੈ ਤੇ ਇਹ ਪਾਣੀ ਜਿਹੜਾ ਹੈ ਹਰਿਆਣੇ ਤੇ ਰਾਜਸਥਾਨ ਨਾਲ ਤੇ ਦਿੱਲੀ ਨਾਲ ਵੰਡਿਆ ਜਾਣਾ ਚਾਹੀਦਾ। ਇਹ ਸਾਜ਼ਿਸ਼ ਹੈ। ਸੁਪਰੀਮ ਕੋਰਟ ਦੇ ਵਿੱਚ ਇਹੋ ਜਿਹੀ ਰਿਪੋਰਟ ਦੇ ਦਿਓ ਕਿ ਸੁਪਰੀਮ ਕੋਰਟ ਦਾ ਉਹ ਡਿਸੀਜਨ ਆਉਣਾ ਸੁਭਾਵਿਕ ਹੋ ਜਾਵੇ। ਇਹ ਆਮ ਆਦਮੀ ਪਾਰਟੀ ਦੀ ਚਾਲ ਹੈ। ਜੇ ਮੈਂ ਪੰਜਾਬੀ 'ਚ ਦੇਸੀ ਸ਼ਬਦਾਂ 'ਚ ਕਹਾਂ ਕਿ ਸੁਪਰੀਮ ਕੋਰਟ ਦਾ ਮੋਢਾ ਵਰਤ ਕੇ ਇਹ ਪੰਜਾਬ ਦਾ ਪਾਣੀ ਹਰਿਆਣਾ ਤੇ ਰਾਜਸਥਾਨ ਨੂੰ ਦੇਣ ਦੀ ਸਾਜ਼ਿਸ਼, ਆਮ ਆਦਮੀ ਪਾਰਟੀ ਦਿੱਲੀ ਨੂੰ ਦੇਣ ਦੀ ਸਾਜ਼ਿਸ਼ ਕਰ ਰਹੀ ਹੈ। ਹੁਣ ਇਹਦੇ ਵਿੱਚ ਪਟਵਾਰੀ, ਜਿਹੜੇ ਨਹਿਰੀ ਪਟਵਾਰੀ ਆ, ਉਹ ਰੈਜ਼ਿਸਟ ਕਰ ਰਹੇ ਆ। ਰੈਜ਼ਿਸਟ ਕਿਉਂ ਕਰ ਰਹੇ ਆ? ਤੁਸੀਂ ਸਰਕਾਰ ਦਾ ਹੁਕਮ ਹੈ, ਮੁੱਖ ਮੰਤਰੀ ਦਾ ਹੁਕਮ ਹੋਵੇ ਤੇ ਵਿਚਾਰਾ ਪਟਵਾਰੀ ਕਿਵੇਂ ਰੈਜ਼ਿਸਟ ਕਰ ਸਕਦਾ? ਰੈਜ਼ਿਸਟ ਕਿਉਂ ਕਰ ਰਹੇ ਆ? ਕਿਉਂਕਿ ਪੰਜਾਬ ਦਾ ਜਿਹੜਾ ਖੇਤੀਯੋਗ, ਵਾਹੀਯੋਗ ਜਿੰਨੀ ਜ਼ਮੀਨ ਹੈ, ਉਹ ਕੇਵਲ 21% of that land is irrigated by canal water. ਕੇਵਲ 21% ਜ਼ਮੀਨ ਹੈ ਜਿਹੜੀ ਨਹਿਰੀ ਪਾਣੀ ਨਾਲ ਇਰੀਗੇਟ ਹੋ ਰਹੀ ਹੈ, ਜਿਹਦੀ ਸਿੰਚਾਈ ਨਹਿਰੀ ਪਾਣੀ ਨਾਲ ਹੋ ਰਹੀ ਹੈ। 79%, 79% ਜ਼ਮੀਨ ਜਿਹੜੀ ਹੈ ਉਹ ਟਿਊਬਵੈੱਲਾਂ ਰਾਹੀਂ ਇਰੀਗੇਟ ਹੋ ਰਹੀ ਹੈ। ਮੈਂ ਤਾਂ ਇਹਨਾਂ ਤੇ ਸ਼ਬਦ ਨੂੰ ਹੀ ਮੈਂ ਵਰਤਣਾ ਚਾਹੁੰਦਾ ਸੀ, ਮੂਰਖਾਂ ਤੇ ਹੈਰਾਨ ਹੈ ਕਿ ਜੇ ਇੰਨਾ ਨਹਿਰੀ ਪਾਣੀ ਹੋਵੇ, ਅੱਜ ਪੰਜਾਬ ਦੇ ਵਿੱਚ ਤਕਰੀਬਨ 15 ਲੱਖ ਟਿਊਬਵੈੱਲ ਹੈ, ਲੋਕ ਆਪਦੀਆਂ ਮੋਟਰਾਂ ਇੰਜਨਾਂ ਨਾਲ ਚਲਾਉਂਦੇ ਆ, ਤੇਲ ਬਾਲਦੇ ਆ, ਮਹਿੰਗਾ ਡੀਜ਼ਲ ਬਾਲਦੇ ਆ, ਤੇ ਜੇ ਇੰਨਾ ਪਾਣੀ ਹੋਵੇ ਤੇ ਸੁਪਰੀਮ ਕੋਰਟ ਹੀ ਇਹਨਾਂ ਨੂੰ ਪੁੱਛ ਲਵੇ, ਜੇ ਇੰਨਾ ਪਾਣੀ ਹੈ ਤਾਂ ਫਿਰ ਲੋਕਾਂ ਨੂੰ ਟਿਊਬਵੈੱਲ ਚਲਾਉਣ ਦੀ ਕੀ ਲੋੜ ਹੈ? ਸੋ ਇਹ ਪ੍ਰੈਸ਼ਰ ਇਸ ਕਰਕੇ ਰੈਜ਼ਿਸਟ ਹੋ ਰਿਹਾ। ਵੇਖੋ, 21% ਨੂੰ ਇਹ 100% ਦਿਖਾਉਣਾ ਚਾਹੁੰਦੇ ਆ। ਤੁਸੀਂ ਉਹ ਸਾਰੇ ਪਟਵਾਰੀ ਵੀਰਾਂ ਦੀ ਤੁਸੀਂ ਵੀਡੀਓਜ਼ ਵੀ ਦੇਖੀਆਂ, ਉਹਨਾਂ ਦੀਆਂ ਚੈਨਲਸ ਤੇ ਇੰਟਰਵਿਊਜ਼ ਵੀ ਆਈਆਂ ਕਿ ਅਸੀਂ ਵੀ ਪੰਜਾਬ ਦੇ ਪੁੱਤ ਹਾਂ, ਅਸੀਂ ਪੰਜਾਬ ਨਾਲ ਐਡੀ ਵੱਡੀ ਬੇਇਨਸਾਫੀ ਕਿਵੇਂ ਹੋਣ ਦੇ ਸਕਦੇ? ਸੋ ਉਹਨਾਂ ਤੇ ਰਿਪੋਰਟ ਇਹ ਪ੍ਰੈਸ਼ਰ ਜਦੋਂ ਪਾਇਆ ਜਾ ਰਿਹਾ ਹੈ, ਜਿਹੜੇ ਰੈਜ਼ਿਸਟ ਕਰ ਰਹੇ ਹੈ, ਅੱਜ 260 ਪਟਵਾਰੀ out of, I think, approximately 1100 patwari, almost 25% have been suspended. 25% Suspend ਕਰਤੇ। ਉਹਨਾਂ ਦੇ ਪ੍ਰਧਾਨ, ਸ਼ਾਇਦ ਉਹਨਾਂ ਦਾ ਨਾਮ ਮੈਨੂੰ ਲੱਗਦਾ ਜਸਕਰਨ ਸਿੰਘ ਗਹਿਰੀ ਬੁੱਟਰ, ਤੁਹਾਡੇ ਇੱਥੇ ਹੀ ਨੇੜੇ ਤੇੜੇ ਕਿਤੇ ਪਿੰਡ ਹੈ। ਸਸਪੈਂਡ ਕਰਕੇ ਇਮੀਡੀਏਟਲੀ ਹੁਕਮ ਕਰਤਾ ਕਿ ਤੇਰਾ ਹੈੱਡਕੁਆਟਰ ਜਿਹੜਾ ਉਹ ਪਠਾਨਕੋਟ ਤਬਦੀਲ ਕੀਤਾ ਜਾਂਦਾ, ਉੱਥੇ ਜਾ ਕੇ ਜੁਆਇਨ ਕਰ। ਇਸ ਤਰ੍ਹਾਂ ਦਾ ਪ੍ਰੈਸ਼ਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਨਹਿਰੀ ਪਟਵਾਰੀਆਂ ਤੇ ਪਾ ਰਹੀ ਹੈ ਤਾਂ ਕਿ ਰਿਪੋਰਟ ਤਿਆਰ ਕਰਾ ਕੇ ਪੰਜਾਬ ਦਾ ਹੱਕ, ਪੰਜਾਬ ਦੀ ਖੇਤੀ ਨੂੰ ਖਤਮ ਕਰਕੇ ਪੰਜਾਬ ਦਾ ਹੱਕ ਜਿਹੜਾ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾ ਸਕੇ। ਇੱਥੇ ਮੈਂ ਪਹਿਲਾਂ ਇੱਕ ਚੀਜ਼ ਸਪਸ਼ਟ ਕਰ ਦਿਆਂ, ਜਿਹੜਾ ਅਕਾਲੀ ਦਲ ਦਾ ਸਟੈਂਡ ਹੈ, ਅਕਾਲੀ ਦਲ ਦਾ ਸਟੈਂਡ ਬੜਾ ਸਪਸ਼ਟ ਹੈ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪਾਣੀਆਂ ਦਾ ਰੌਲਾ ਹੋਇਆ, ਚਾਹੇ ਉਹ ਸੂਬਿਆਂ ਦੇ ਵਿੱਚ ਇਸ਼ੂ ਬਣਿਆ, ਚਾਹੇ ਕਿਸੇ ਮੁਲਕਾਂ ਦੇ ਵਿੱਚ ਇਸ਼ੂ ਬਣਿਆ, ਉਹ ਇਸ਼ੂ ਹਮੇਸ਼ਾ ਰਾਈਪੇਰੀਅਨ ਪ੍ਰਿੰਸੀਪਲ ਦੇ ਆਧਾਰ ਤੇ ਸੈਟਲ ਹੁੰਦਾ ਹੈ। ਇਹੀ ਅਕਾਲੀ ਦਲ ਦਾ ਸਟੈਂਡ ਹੈ। ਪਾਣੀ ਪੰਜਾਬ ਕੋਲ ਕਿੰਨਾ ਹੈ, ਨਹੀਂ ਹੈ, that is not in question. ਉਹ ਮਸਲਾ ਹੀ ਨਹੀਂ ਹੈ। ਮਸਲਾ ਇਹ ਹੈ ਕਿ ਰਾਈਪੇਰੀਅਨ ਕਾਨੂੰਨ ਦੇ ਤਹਿਤ ਹਰਿਆਣੇ ਦਾ ਤੇ ਰਾਜਸਥਾਨ ਦਾ ਹੱਕ ਨਹੀਂ ਬਣਦਾ। ਉਹ ਪਾਣੀ ਪਹਿਲਾਂ ਹੀ ਗਲਤ ਦਿੱਤੇ ਗਏ ਆ, ਉਹ ਪਾਣੀ ਪੰਜਾਬ ਨੂੰ ਵਾਪਸ ਹੋਣਾ ਚਾਹੀਦਾ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿਆਂ। ਦੂਜੀ ਗੱਲ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ 21% ਨੂੰ 100% ਦਿਖਾਉਣਾ ਚਾਹੁੰਦੇ। ਮੈਂ ਕਈ ਥਾਵਾਂ ਤੇ ਮੁੱਖ ਮੰਤਰੀ ਸਾਹਿਬ ਦੀਆਂ ਇੰਟਰਵਿਊਜ਼ ਵੀ ਸੁਣੀਆਂ ਵੀ ਮੈਂ ਮਾਸਟਰ ਮਹਿੰਦਰ ਦਾ ਮੁੰਡਾ ਹੈ, ਮੇਰੇ ਫਾਦਰ ਮੈਥ ਪੜ੍ਹਾਉਂਦੇ ਹੁੰਦੇ ਸੀ, ਬੜੇ ਚੰਗੇ ਮੈਥ ਦੇ ਟੀਚਰ ਸੀ। ਜਾਂ ਤਾਂ ਫਿਰ ਮਾਸਟਰ ਮਹਿੰਦਰ ਜੀ ਨੇ ਮੁੱਖ ਮੰਤਰੀ ਸਾਹਿਬ ਨੂੰ ਸਿਖਾਇਆ ਨਹੀਂ ਚੱਜ ਨਾਲ ਕਿ 21 ਦਾ 100 ਤਾਂ ਕਿਵੇਂ ਬਣੂਗਾ, ਜਾਂ ਨਲਾਇਕ ਸਟੂਡੈਂਟ ਹੀ ਇੰਨਾ ਸੀ ਜਿਹਨੂੰ 21 ਤੇ 100 ਦਾ ਫਰਕ ਨਹੀਂ ਪਤਾ। ਇਹ ਕਿਤੇ ਨਾ ਕਿਤੇ ਕਮੀ ਰਹੀ ਹੈ। ਪਰ ਤੁਸੀਂ ਇੱਕ ਚੀਜ਼ ਦੇਖੋ, ਇਹ ਸਾਜ਼ਿਸ਼ ਜਿਹੜੀ ਹੈ ਅੱਜ ਦੀ ਨਹੀਂ ਚੱਲ ਰਹੀ। ਜਿਹੜੀ ਮੈਂ ਤੁਹਾਨੂੰ ਕਿਹਾ ਕਿ ਹਰਿਆਣੇ ਨੂੰ ਦੇਣ ਦੀ ਤਿਆਰੀ ਹੈ, ਹਰਿਆਣੇ ਦਾ ਬੀਜੇਪੀ ਦਾ ਪ੍ਰਧਾਨ ਜਿਹੜਾ ਉਹਨਾਂ ਦਾ ਰਾਜ ਸਭਾ ਦਾ ਐਮਪੀ ਵੀ ਹੈ, ਸੁਸ਼ੀਲ ਗੁਪਤਾ, ਪ੍ਰੈਸ ਕਾਨਫਰੰਸ ਕਰਕੇ ਪਹਿਲੀ ਗਾਰੰਟੀ ਹਰਿਆਣੇ ਦੇ ਲੋਕਾਂ ਨੂੰ ਦਿੰਦਾ ਹੈ ਕਿ ਐਸਵਾਈਐਲ ਕੰਪਲੀਟ ਹੋਊਗੀ ਤੇ ਐਸਵਾਈਐਲ ਦੇ ਵਿੱਚ ਪਾਣੀ ਪੰਜਾਬ ਤੋਂ ਲਿਆਂਦਾ ਜਾਊਗਾ। ਇਹ ਮੈਂ ਖਬਰ ਤੁਹਾਡੇ ਵਾਸਤੇ ਤੁਹਾਡੇ ਨਾਲ ਲੈ ਕੇ ਆਇਆ। ਇਹ ਫਰਸਟ ਗਾਰੰਟੀ ਜਿਹੜੀ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਦਿੱਤੀ ਹੈ, ਇਹਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਥੋੜਾ ਸਟੈਂਡ ਸਪਸ਼ਟ ਕਰਦੇ ਨੇ। ਐਂਡ ਅਰਵਿੰਦ ਕੇਜਰੀਵਾਲ ਨੇ, it is on record ਕਿ ਭਗਵੰਤ ਮਾਨ ਦੀ ਮੌਜੂਦਗੀ 'ਚ ਇਹ ਗੱਲ ਕਹੀ ਹੈ ਕਿ ਹਰਿਆਣਾ ਦਾ ਵੀ ਹੱਕ ਹੈ ਪਾਣੀਆਂ ਤੇ। ਦੂਜੀ ਚੀਜ਼, ਤੁਹਾਡੇ ਨਾਲੋਂ ਬਿਹਤਰ ਕੌਣ ਜਾਣਦਾ ਕਿ ਇਹ ਪਾਣੀਆਂ ਨੂੰ ਦੇਣ ਦੀ ਤਿਆਰੀ ਕਦੋਂ ਤੋਂ ਹੋ ਰਹੀ ਹੈ। ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ, ਫੋਟੋਆਂ, ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ। ਰਾਜਸਥਾਨ ਦਾ ਐਮਪੀ ਜਿਹੜਾ ਉਹ ਹਨੂਮਾਨ ਬੇਨੀਵਾਲ ਸੀ, ਉਹਦੇ ਨਾਲ ਤੁਸੀਂ ਸਾਰਿਆਂ ਨੇ ਉਦੋਂ ਕਵਰ ਕੀਤੀ ਹੋਣੀ ਹੈ। ਹਰਿਆਣੇ ਦਾ, ਰਾਜਸਥਾਨ ਦਾ ਐਮਪੀ ਹਨੂਮਾਨ ਬੇਨੀਵਾਲ, ਉਹਨੂੰ ਇੱਥੇ ਬੁਲਾ ਕੇ ਡੈਲੀਗੇਸ਼ਨ ਆਈ ਇੱਕ ਰਾਜਸਥਾਨ ਚੋਂ, ਉਹਦੇ ਨਾਲ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਰਾਜਸਥਾਨ ਨੂੰ ਪਾਣੀ ਪੰਜਾਬ ਰਾਜਸਥਾਨ ਦੀ ਲੋੜ ਮੁਤਾਬਕ ਦੇਗਾ। ਲੋੜ ਤਾਂ ਪੰਜਾਬ ਦੀ ਪੂਰੀ ਨਹੀਂ ਹੋ ਰਹੀ। ਤੇ ਉਦੋਂ ਖਬਰਾਂ ਵੀ ਲੱਗੀਆਂ, ਪੰਜਾਬ ਕੇ ਮੁੱਖ ਮੰਤਰੀ ਭਗਵੰਤ ਨੇ ਕਿਸਾਨੋਂ का रखा मान, भाखड़ा में पानी देने का दिया आश्वासन। ਫਿਰ ਹਨੂਮਾਨ ਬੇਨੀਵਾਲ ਨੇ ਟਵੀਟ ਕੀਤਾ ਕਿ ਸਾਡੀ ਮੁਲਾਕਾਤ ਹੋਈ ਭਗਵੰਤ ਮਾਨ ਨਾਲ ਤੇ ਸਾਡੀਆਂ ਮੰਗਾਂ ਮੰਨਦੇ ਹੋਏ ਸਾਡੇ ਗੰਗਾਨਗਰ, ਹਨੂਮਾਨਗੜ੍ਹ, ਬੀਕਾਨੇਰ ਦੇ ਏਰੀਏ ਨੂੰ ਪੰਜਾਬ ਦਾ ਪਾਣੀ ਵੱਧ ਦਿੱਤਾ ਜਾਊਗਾ। ਤੇ it is a fact, ਜੇ ਤੁਸੀਂ ਹੈਡਵਰਕਸ ਤੋਂ ਵੀ ਚੈੱਕ ਕਰੋ, ਅੱਜ ਵੀ ਪੰਜਾਬ ਦਾ ਪਾਣੀ ਜਿਹੜਾ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਪੰਜਾਬ ਬੂੰਦ ਬੂੰਦ ਨੂੰ ਤਰਸ ਰਿਹਾ। ਸਰਹੰਦ ਫੀਡਰ ਦੇ ਵਿੱਚੋਂ 700 ਕਿਊਸਿਕ ਦੇ ਅਗੇਂਸਟ 1200 ਕਿਊਸਿਕ ਰਾਜਸਥਾਨ ਨੂੰ ਜਾ ਰਿਹਾ। ਗੰਗ ਕਨਾਲ ਦੇ ਵਿੱਚੋਂ 900 ਕਿਊਸਿਕ ਦੇ ਅਗੇਂਸਟ 2400 ਕਿਊਸਿਕ ਤੱਕ ਵੀ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। It is a matter of record, irrigation department ਕੋਲੇ ਰਿਕਾਰਡ ਹੈ, ਹੈਡਵਰਕਸ ਤੇ ਬੇਲਦਾਰ ਬੈਠੇ ਆ, ਜਾ ਕੇ ਚੈੱਕ ਬੇਲਦਾਰ ਤੋਂ ਹੋ ਜਾਂਦਾ, ਸਰਕਾਰ ਤਾਂ ਰਿਕਾਰਡ ਦਿੰਦੀ ਨਹੀਂ।
ਸੋ ਇਹੋ ਜਿਹੇ ਹਾਲਾਤ ਰਾਜਸਥਾਨ ਤੇ ਪੰਜਾਬ ਨੂੰ, ਰਾਜਸਥਾਨ ਤੇ ਹਰਿਆਣੇ ਨੂੰ ਤੇ ਦਿੱਲੀ ਨੂੰ ਪੰਜਾਬ ਦਾ ਪਾਣੀ ਜਿਹੜਾ ਉਹ ਖੋਹ ਕੇ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਹੈ, ਇਹ ਸਮੇਂ-ਸਮੇਂ ਤੇ ਪੰਜਾਬ ਨਾਲ ਹੁੰਦੀਆਂ ਰਹੀਆਂ। ਕੇਂਦਰ 'ਚ ਕੋਈ ਸਰਕਾਰਾਂ ਰਹੀਆਂ ਹੋਣ, ਕਾਂਗਰਸ ਦੀ ਸੀ ਉਦੋਂ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜਿਆ, ਰਾਜਸਥਾਨ ਨੂੰ ਪੰਜਾਬ ਦੇ ਪਾਣੀ ਦਿੱਤੇ ਗਏ, ਹਰਿਆਣੇ ਨੂੰ ਐਕਸੈਸ ਦਿੱਤਾ ਗਿਆ। ਮੁੜ ਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਕੰਮ ਤੇ ਲੱਗੀ ਹੈ। ਭਾਜਪਾ ਦੀ ਸਰਕਾਰ ਨੇ ਸਾਡਾ BBMB ਚੋਂ ਹੱਕ ਖੋਹ ਲਿਆ। ਸੋ ਕੇਂਦਰੀ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ, ਉਹ ਕਦੇ ਪੰਜਾਬ ਦੀਆਂ ਨਹੀਂ ਹੋ ਸਕਦੀਆਂ। ਪੰਜਾਬ ਦੀ ਨਸਲ ਦੀ ਤੇ ਪੰਜਾਬ ਦੀ ਫਸਲ ਦੀਆਂ ਵੈਰੀ ਰਹੀਆਂ ਨੇ ਇਹ ਪਾਰਟੀਆਂ, ਇਹ ਇਤਿਹਾਸ ਦੱਸਦਾ। ਸੋ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੂੰਗਾ, ਇੱਕ ਚੀਜ਼ ਪਹਿਲਾਂ ਮੈਂ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ ਸਾਜ਼ਿਸ਼ ਹੈ, ਸ਼੍ਰੋਮਣੀ ਅਕਾਲੀ ਦਲ ਕਿਸੇ ਕੀਮਤ ਤੇ ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਜਿਸ ਤਰ੍ਹਾਂ ਨਾਲ ਲੜਾਈ ਲੜਨੀ ਪਈ ਲੜਾਈ ਲੜਾਂਗੇ, ਲੀਗਲ ਲੜਾਈ ਲੜਨੀ ਪਈ ਲੀਗਲ ਲੜਾਈ ਲੜਾਂਗੇ, ਸੜਕਾਂ ਤੇ ਆਉਣਾ ਪਿਆ ਸੜਕਾਂ ਤੇ ਆਵਾਂਗੇ, ਪਟਵਾਰੀਆਂ ਦੇ ਨਾਲ ਖੜੇ ਆਂ, ਡਟ ਕੇ ਖੜੇ ਆਂ। ਜੇ ਧੱਕਾ ਹੋਊਗਾ, 260 ਪਟਵਾਰੀ ਸਸਪੈਂਡ ਕੀਤੇ ਗਏ ਹੈ। ਜਿਹੜੀ ਵੀ ਕੋਈ ਉਹਨਾਂ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਹੈ, ਲੀਗਲ ਹੈਲਪ, ਅਕਾਲੀ ਦਲ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਵਾਲਿਆਂ ਵਾਸਤੇ ਹਰ ਤਰ੍ਹਾਂ ਦੀ ਲੀਗਲ ਹੈਲਪ ਵੀ ਉਹਨਾਂ ਨੂੰ ਪ੍ਰੋਵਾਈਡ ਕਰੂਗਾ। ਤੇ ਮੈਂ ਸਪਸ਼ਟ ਕਰ ਦਿਆਂ ਕਿ ਇਹ ਲੜਾਈ ਕਿਸੇ ਕੀਮਤ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਡਟ ਕੇ ਲੜਾਂਗੇ। ਦੂਜੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ ਕਿ ਸੂਬੇ ਦੇ ਹਿੱਤਾਂ ਦੀ ਜਿਹੜੀ ਰਾਖੀ ਹੈ, ਕਿਸੇ ਵੀ ਸਟੇਟ ਦੇ ਜਿਹੜੇ ਇੰਟਰਸਟਸ ਹੈ, ਉਹ ਸਟੇਟ ਦੀ ਰੀਜਨਲ ਪਾਰਟੀ, ਉਹ ਸਟੇਟ ਦੀ ਖੇਤਰੀ ਪਾਰਟੀ ਪ੍ਰੋਟੈਕਟ ਕਰ ਸਕਦੀ ਹੈ। ਇਹ ਨੈਸ਼ਨਲ ਪਾਰਟੀਆਂ ਜਿਹੜੀਆਂ ਕੇਂਦਰੀ ਪਾਰਟੀਆਂ, ਇਹਨਾਂ ਦਾ ਇੰਟਰਸਟ ਹਰ ਸਟੇਟ ਦੇ ਵਿੱਚ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਜਪਾ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ। ਉਹਨਾਂ ਨੇ ਚੋਣਾਂ ਰਾਜਸਥਾਨ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਹਰਿਆਣੇ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਦਿੱਲੀ 'ਚ ਵੀ ਲੜਨੀਆਂ। ਉਹ ਕਦੇ ਵੀ ਪੰਜਾਬ ਦੇ ਹੱਕਾਂ ਤੇ, ਪੰਜਾਬ ਦੇ ਪਾਣੀਆਂ ਤੇ ਸਪਸ਼ਟ ਸਟੈਂਡ ਨਹੀਂ ਲੈ ਸਕਦੇ। ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ। ਮੈਂ ਬੇਨਤੀ ਕਰਦਾ, ਪਾਰਲੀਮੈਂਟ ਚੋਣਾਂ ਦੇ ਵਿੱਚ ਹੈ ਅਸੀਂ, ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਖੇਤਰੀ ਪਾਰਟੀ ਦੇ ਨੁਮਾਇੰਦਿਆਂ ਨੂੰ ਤਕੜਾ ਕਰੀਏ, ਵੱਧ ਤੋਂ ਵੱਧ ਪੰਜਾਬ ਦੀ ਖੇਤਰੀ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ। ਤੁਸੀਂ ਦੇਖੋ ਪਿਛਲੇ ਸਮੇਂ 'ਚ, ਪਿਛਲੀ ਪਾਰਲੀਮੈਂਟ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਭ ਤੋਂ ਤਕੜਿਆਂ ਹੋ ਕੇ ਪੰਜਾਬ ਦੇ ਮਸਲਿਆਂ ਤੇ, ਪੰਥ ਦੇ ਮਸਲਿਆਂ ਤੇ, ਕਿਸਾਨੀ ਦੇ ਮਸਲਿਆਂ ਤੇ, ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ ਲੜਾਈ ਲੜੀ। ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਬੰਦੇ ਅਕਾਲੀ ਦਲ ਦੇ, ਪੰਜਾਬ ਦੀ ਖੇਤਰੀ ਪਾਰਟੀ ਦੇ ਜਿੱਤ ਕੇ ਜਾਣ, ਤਾਂ ਕਿ ਇਹ ਜਿਹੜੇ ਪੰਜਾਬ ਦੇ ਹੱਕ ਹੈ ਇਹਨਾਂ ਦੀ ਰਾਖੀ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਕੋਈ ਸਵਾਲ ਹੈ ਤਾਂ ਪਲੀਜ਼ ਤੁਸੀਂ ਕਰ ਸਕਦੇ ਹੋ।
ਸਰ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਵੀ ਕਿਸਾਨਾਂ ਵਾਸਤੇ ਜਾਂ ਪਾਣੀ ਵਾਸਤੇ ਮੌਸਮ ਵਿਭਾਗ ਨੇ ਮੁੱਦੇ ਚੱਕੇ ਲੋਕ ਸਭਾ ਵਿੱਚ, ਪਰ ਕਿਸਾਨ ਤਾਂ ਸੁਖਬੀਰ ਬਾਦਲ ਦੇ ਵਿਰੋਧ ਕਰ ਰਹੇ ਨੇ, ਤਾਂ ਵਿਰੋਧ ਕੀਤਾ।
ਚਲੋ, ਕਿਸੇ ਦਾ ਵਿਰੋਧ ਕੀਤਾ ਨਾ ਕੀਤਾ, ਅੱਜ ਉਹ ਇਸ਼ੂ ਨਹੀਂ ਹੈ। ਮੈਂ ਤਾਂ ਵੈਸੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਵਿਰੋਧ ਕਰੋ ਸਰਕਾਰ ਵਾਲਿਆਂ ਦਾ, ਜਿਨ੍ਹਾਂ ਨੇ ਤੁਹਾਨੂੰ ਵਾਅਦਾ ਕੀਤਾ ਸੀ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਕਿ 22 ਦੀਆਂ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਚੁਟਕੀ ਮਾਰ ਕੇ ਵੀ ਉਹਨਾਂ ਦੀ ਬੀਬੀ ਨੇ ਆਖਿਆ ਸੀ ਕਿ 5 ਮਿੰਟ ਦੇ ਦਿਓ, 5 ਮਿੰਟ ਸਰਕਾਰ ਬਣ ਜੇ, ਅਸੀਂ 5 ਮਿੰਟ 'ਚ ਐਮਐਸਪੀ ਦੇਵਾਂਗੇ। ਵਿਰੋਧ ਕਰੋ ਉਹਨਾਂ ਲੋਕਾਂ ਦਾ ਜਿਹੜੇ ਕਹਿੰਦੇ ਸੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਜਿਹੜੇ ਕਹਿੰਦੇ ਸੀ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਅੱਜ ਸਾਡਾ ਵੀਰ ਇੱਕ ਨੌਜਵਾਨ ਉੱਥੇ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਮੁਆਵਜ਼ਾ ਤਾਂ ਉਹਨੂੰ ਨਹੀਂ ਮਿਲਿਆ, ਕੰਪਨਸੇਸ਼ਨ ਤਾਂ ਪ੍ਰੋਮਿਸ ਕੀਤਾ ਸੀ ਉਹਨੂੰ ਨਹੀਂ ਮਿਲਿਆ। ਗੱਲਾਂ ਕਰਦੇ ਸੀ ਬੱਕਰੀਆਂ ਦੀਆਂ, ਮੁਰਗੀਆਂ ਦੀਆਂ, ਗੱਲਾਂ ਕਰਦੇ ਸੀ ਕਿ ਜੇ ਖਰਾਬਾ ਹੋਊਗਾ 20-20 ਹਜ਼ਾਰ ਪਹਿਲਾਂ ਖਾਤਿਆਂ 'ਚ ਆਇਆ ਕਰੂਗਾ, ਤੁਹਾਡੀ ਗਰਦੌਰੀ ਬਾਅਦ 'ਚ ਹੋਇਆ ਕਰੂਗੀ। ਉਹਨਾਂ ਲੋਕਾਂ ਦਾ ਵਿਰੋਧ ਕਰੋ। ਵਿਰੋਧ ਕਰੋ ਕੇਂਦਰ ਦੇ ਵਿੱਚ ਜਿਹੜੀ ਪਾਰਟੀ ਬੈਠੀ ਹੈ ਉਹਨਾਂ ਦਾ ਵਿਰੋਧ ਕਰੋ, ਜਿਨ੍ਹਾਂ ਨੇ ਕਿਸਾਨਾਂ ਤੇ, ਜਿਨ੍ਹਾਂ ਦੀ ਪਾਰਟੀ ਦੀ ਸਰਕਾਰ ਨੇ ਹਰਿਆਣੇ ਨੇ ਗੋਲੀਆਂ ਚਲਾਈਆਂ, ਅੱਥਰੂ ਗੈਸ ਸਿੱਟੇ ਗਏ। ਵਿਰੋਧ ਕਰੋ ਕਾਂਗਰਸ ਵਾਲਿਆਂ ਦਾ, ਜਿਹੜੇ ਇਹਨਾਂ ਮੁੱਦਿਆਂ ਦੇ ਉੱਤੇ ਹੈਂਡ ਇਨ ਗਲਵ ਹੋਏ ਖੜੇ ਆ, ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ। ਬਾਕੀ ਜੇ ਉਹ ਕਰਨੀ ਚਾਹੁੰਦੇ, ਉਹਨਾਂ ਨੂੰ ਇਸ ਗੱਲ 'ਚ ਖੁਸ਼ੀ ਮਿਲਦੀ ਹੈ, ਉਹਨਾਂ ਦੀ ਖੁਸ਼ੀ ਹੈ ਜੀ ਇਹਦੇ 'ਚ।
ਜੇ ਗੱਲ ਕਰੀਏ ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਆ, ਪਿਛਲੇ ਜਿਹੜਾ 70 ਸਾਲਾਂ 'ਚ ਕੰਮ ਨਹੀਂ ਹੋਇਆ ਸੀ, ਉਹ 2 ਸਾਲਾਂ 'ਚ ਕਰਕੇ ਦਿਖਾਇਆ।
ਹਾਂਜੀ। ਬਿਲਕੁਲ ਸਹੀ ਗੱਲ ਕਹਿ ਰਹੇ ਆ ਜੀ। ਪਿਛਲੇ 70 ਸਾਲਾਂ 'ਚ ਜੋ ਨਹੀਂ ਹੋਇਆ ਤੇ ਮੈਨੂੰ ਲੱਗਦਾ ਅਗਲੇ 70 'ਚ ਵੀ ਜਿਹੜਾ ਕਦੇ ਨਹੀਂ ਹੋਣਾ, ਉਹ ਭਗਵੰਤ ਸਿੰਘ ਮਾਨ ਨੇ ਕਰਕੇ ਵਿਖਾਇਆ। ਹੁਣ ਕਿਹੜੇ ਕਿਹੜੇ ਕਰਕੇ ਵਿਖਾਏ ਆ, ਇਹ ਮੈਨੂੰ ਨਾ ਪੁੱਛੋ ਤੁਸੀਂ ਤਾਂ ਚੰਗਾ। ਕੈਮਰੇ ਤੇ ਬਜ਼ੁਰਗ ਵੀ ਦੇਖਦੇ ਆ, ਮਾਤਾਵਾਂ ਭੈਣਾਂ ਵੀ ਦੇਖਦੀਆਂ। 17 ਸਾਲਾਂ 'ਚ ਇਹੋ ਜਿਹੇ ਮੰਤਰੀ ਨਹੀਂ ਬਣੇ ਸੀ ਕਟਾਰੂ ਚੱਕ ਕਰਕੇ, ਜਿਨ੍ਹਾਂ ਤੇ ਇਹੋ ਜਿਹੇ ਇਲਜ਼ਾਮ ਲੱਗੇ। 70 ਸਾਲਾਂ ਦੇ ਵਿੱਚ ਇਹੋ ਜਿਹੇ ਕੰਮ ਨਹੀਂ ਹੋਏ ਸੀ ਜਿੱਥੇ ਆਪਦੀ ਤੋਂ ਅੱਧੀ ਅੱਧੀ ਉਮਰ ਵਾਲੀਆਂ ਬੀਬੀਆਂ ਨਾਲ ਪੰਜਾਬ ਦਾ ਮੁੱਖ ਮੰਤਰੀ ਨੇ ਵਿਆਹ ਕਰਾਇਆ ਹੋਵੇ। ਨਾ ਛੇੜੋ ਇਹਨਾਂ ਗੱਲਾਂ ਨੂੰ, ਕੋਈ ਫਾਇਦਾ ਨਹੀਂ। ਇਹ ਬੜੀ ਭੈੜੀ ਚੁੰਡੀ ਵੱਢੀ ਜਾਣੀ ਆ। 8 ਵਜੇ ਤੋਂ ਬਾਅਦ ਫਿਰ ਮੁੱਖ ਮੰਤਰੀ ਟੈਲੀਫੋਨ ਕਰਦਾ ਹੁੰਦਾ ਪੁਲਿਸ ਵਾਲਿਆਂ ਨੂੰ ਵੀ ਲਿਆਓ ਇਹਨੂੰ ਚੱਕ ਕੇ।
ਬੰਟੀ ਜੀ, ਤੁਸੀਂ ਕਹਿ ਰਹੇ ਹੋ ਕਿ ਨੈਸ਼ਨਲ ਪਾਰਟੀ ਨੂੰ ਤੁਸੀਂ ਕਰਦੇ ਹੋ, ਕਿਉਂਕਿ ਲਗਾਤਾਰ ਤੁਸੀਂ 10 ਸਾਲ ਜਿਹੜਾ ਨੈਸ਼ਨਲ ਪਾਰਟੀ ਦੇ ਨਾਲ ਹੀ ਰਹੇ ਹੋ ਗੱਠਜੋੜ ਦੇ ਵਿੱਚ, ਉਦੋਂ ਫਿਰ ਉਹਦੇ 'ਚ ਕੀ ਇਹੋ ਜਿਹਾ ਖਾਸ ਚੀਜ਼ ਸੀ ਜਿਹੜੇ ਤੁਹਾਨੂੰ ਮਨਜ਼ੂਰੀ ਹੋਈ ਨਾਲ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਈ ਥਾਂ ਤੇ, ਪ੍ਰਧਾਨ ਸਾਹਿਬ ਨੇ ਸਪਸ਼ਟ ਕੀਤਾ ਕਿ ਬੀਜੇਪੀ ਉਹ ਨਹੀਂ ਰਹੀ ਜੋ ਅਟਲ ਬਿਹਾਰੀ ਵਾਜਪਾਈ ਸਾਹਿਬ ਵੇਲੇ ਤੇ ਅਡਵਾਨੀ ਸਾਹਿਬ ਵੇਲੇ ਸੀ। ਜਿੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਨਾਲ ਰਿਹਾ ਉਹਨਾਂ ਦੇ, ਅਸੀਂ ਪੰਜਾਬ ਵਿਰੋਧੀ ਕੋਈ ਵੀ ਕਿਸਾਨੀ ਵਿਰੋਧੀ ਫੈਸਲਾ ਉਹਨਾਂ ਨੂੰ ਨਹੀਂ ਲੈਣ ਦਿੱਤਾ। ਪੰਜਾਬ ਦੇ ਪਾਣੀਆਂ ਦਾ ਬਿੱਲ ਉਸ ਵੇਲੇ ਵੀ ਪਾਰਲੀਮੈਂਟ 'ਚ ਲਿਆਉਣਾ ਸੀ, ਸਾਡੀ ਆਪੋਜੀਸ਼ਨ ਕਰਕੇ ਉਹ ਰੋਕਿਆ ਗਿਆ। ਜਦੋਂ ਉਹਨਾਂ ਨੇ, ਦੇਖੋ, ਇੱਕ ਨਾ ਅੰਗਰੇਜ਼ੀ 'ਚ ਕਹਾਵਤ ਹੈ, "Power corrupts, absolute power corrupts absolutely."
ਜਦੋਂ ਇੰਨੀ ਅੰਨ੍ਹੀ ਸ਼ਕਤੀ ਇੱਕ ਬੰਦੇ ਦੇ ਹੱਥ 'ਚ ਆ ਜਾਂਦੀ ਹੈ, ਫਿਰ ਉਹ ਆਪਦੇ ਆਪ ਨੂੰ ਨਾ ਕਈ ਵਾਰੀ ਖੁਦਾ ਸਮਝਣ ਲੱਗ ਜਾਂਦਾ। ਉਦੋਂ ਫਿਰ ਉਹਨੂੰ ਬਾਕੀ ਸਾਰੇ ਬਹੁਤ ਛੋਟੇ ਲੱਗਣ ਲੱਗ ਜਾਂਦੇ। ਇਹ ਭੁੱਲ ਜਾਂਦਾ ਕਿ ਇਹ ਮੇਰੇ ਬੰਦੇ ਮੇਰੇ ਨਾਲ ਕਿਹੜੇ ਵੇਲੇ ਦੇ ਸਾਥੀ ਰਹੇ। ਸੋ ਜਦੋਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਦਾ ਸਾਨੂੰ ਲੱਗਿਆ ਇਹਨਾਂ ਨਾਲ ਰਹਿ ਕੇ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਉਸ ਵੇਲੇ ਅਸੀਂ ਛੱਡਤਾ। So those were different times, now it's time.
Bunty ਜੀ, ਮੰਨ ਲਓ ਕੱਲ੍ਹ ਨੂੰ ਹਰਸਿਮਰਤ ਜੀ ਜਿੱਤ ਜਾਂਦੇ ਨੇ ਜਾਂ ਕੋਈ ਹੋਰ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਜਿੱਤ ਜਾਂਦੇ ਨੇ, ਤਾਂ ਸੈਂਟਰ ਦੇ ਵਿੱਚ ਜਿਹਦੀ ਵੀ ਸਰਕਾਰ ਬਣੀ, ਚਾਹੇ ਭਾਜਪਾ ਦੀ ਬਣਦੀ ਹੈ, ਚਾਹੇ ਇੰਡੀਆ ਗੱਠਜੋੜ ਦੀ ਬਣਦੀ ਹੈ, ਕੀ ਫਿਰ ਮਦਦ ਤੁਸੀਂ ਕਰੋਗੇ ਜੀ ਜੇ ਮੰਗਣਗੇ?
ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਾਂਗੇ। ਇੱਕ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਹੁਣ ਵੀ ਜਦੋਂ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਕਈ ਵਾਰੀ ਤੁਸੀਂ ਭਾਰਤ ਦੇ ਹੋਮ ਮਿਨਿਸਟਰ ਦੀਆਂ ਵੀ ਸਟੇਟਮੈਂਟਸ ਸੁਣੀਆਂ ਹੋਣੀਆਂ ਕਿ हमारी बातचीत चल रही है अकाली दल के साथ, 2-3 दिन में फैसला आ जाएगा। ਉਹ ਕਿਉਂ ਨਹੀਂ ਸਿਰੇ ਚੜ੍ਹੀ? ਕਿਉਂਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਸਪਸ਼ਟ ਸਟੈਂਡ ਸੀ। ਆਹ ਮੁੱਦੇ ਪੰਜਾਬ ਦੇ ਆ, ਆਹ ਮੁੱਦੇ ਸਿੱਖ ਕੌਮ ਦੇ ਆ, ਇਹਨਾਂ ਨੂੰ ਹੱਲ ਕਰੋਗੇ ਤਾਂ ਅੱਗੇ ਗੱਲ ਚੱਲੂਗੀ। ਉਹ ਸੀਟਾਂ ਤੇ ਫਿਰਦੇ ਸੀ। ਮੁੱਦੇ ਕੀ ਸੀ? MSP ਦਾ ਵਾਅਦਾ ਕੀਤਾ ਹੋਇਆ ਲਿਖਤੀ, ਉਹਨੂੰ ਇੰਪਲੀਮੈਂਟ ਕਰੋ। ਕਿਸਾਨਾਂ ਤੇ ਕੇਸ ਜਿਹੜੇ ਦਰਜ ਕੀਤੇ ਆ ਉਹ ਵਾਪਸ ਲਓ। ਲਖੀਮਪੁਰ ਖੀਰੀ ਦੇ ਦੋਸ਼ੀਆਂ ਤੇ ਐਕਸ਼ਨ ਲਓ। ਬੰਦੀ ਸਿੰਘ ਛੱਡੋ। ਸਾਡੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਬੰਦ ਕਰੋ। ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਸਾਡੇ ਕੋਲੇ ਕੋਈ ਬੰਦਰਗਾਹ ਨਹੀਂ ਹੈ, ਗੁਜਰਾਤ ਕੋਲੇ ਹੈਗੀ ਹੈ। ਬੰਦਰਗਾਹ ਤੋਂ ਉਹ ਰੈਵਨਿਊ ਅਰਨ ਕਰਦੇ ਆ। ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਨਾਲ, ਵਾਹਗਾ ਤੇ ਹੁਸੈਨੀਵਾਲਾ ਨੂੰ ਟ੍ਰੇਡ ਵਾਸਤੇ ਕਿਉਂ ਨਹੀਂ ਖੋਲ੍ਹਦੇ? ਜੇ ਗੁਜਰਾਤ ਦੇ ਬੰਦਰਗਾਹ ਰਾਹੀਂ ਟ੍ਰੇਡ ਹੋ ਸਕਦਾ ਹੈ ਤੇ ਫਿਰ ਸਾਡੇ ਬਾਰਡਰ ਰਾਹੀਂ ਕਿਉਂ ਨਹੀਂ ਹੋ ਸਕਦਾ? ਪੰਜਾਬ ਦਾ ਕਿਸਾਨ ਜਿਹਦੀ ਫਸਲ ਅੱਜ ਇੱਥੇ 10 ਰੁਪਈਆਂ ਦੀ ਹੈ, ਪਾਕਿਸਤਾਨ 'ਚ ਜਾ ਕੇ 30 ਰੁਪਈਆਂ ਦੀ ਵਿਕਦੀ ਹੈ, why should he be denied that opportunity? ਸੋ ਬੜਾ ਸਪਸ਼ਟ ਸਟੈਂਡ ਹੈ ਜੀ, ਏਕਲਾ ਚਲੂ ਵਾਲੀ ਗੱਲ ਹੈ। ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੰਦੇ ਹੋਏ ਪਾਰਲੀਮੈਂਟ ਦੇ ਵਿੱਚ ਲੜਾਈ ਲੜਾਂਗੇ।
ਤੁਸੀਂ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਹੈ।
ਬੰਟੀ ਜੀ, ਤੁਸੀਂ ਅਕਾਲੀ ਦਲ ਨਾਲ ਹੈਗੇ ਹੋ ਤੇ ਸਿਕੰਦਰ ਸਿੰਘ ਮਲੂਕਾ ਵੀ ਅਕਾਲੀ ਦਲ ਨੇ। ਉਹ ਤਾਂ ਕਹਿੰਦੇ ਸਾਡੇ ਸੀਟਾਂ ਨੂੰ ਲੈ ਕੇ ਸਮਝੌਤਾ ਨਹੀਂ ਹੋਇਆ, ਤੁਸੀਂ ਕਹਿੰਦੇ ਮੁੱਦਿਆਂ ਨੂੰ ਲੈ ਕੇ ਸਮਝੌਤਾ ਨਹੀਂ ਹੋਇਆ।
ਦੇਖੋ, ਮੈਂ ਜੋ ਮੇਰੀ ਨੌਲੇਜ ਹੈ ਮੈਂ ਤੁਹਾਨੂੰ ਦੱਸਤਾ ਜੀ। ਮਲੂਕਾ ਸਾਹਿਬ ਨੇ ਕੀ ਕਿਹਾ ਮੈਂ ਸੁਣੀ ਨਹੀਂ ਉਹਨਾਂ ਦੀ ਇੰਟਰਵਿਊ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਜੀ, ਕੱਲ੍ਹ ਹੰਸਰਾਜ ਹੰਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡੇ ਫਰੀਦਕੋਟ
ਸੌਰੀ, ਇੱਕ ਸੈਕਿੰਡ, ਤੁਹਾਡੀ ਇੱਕ ਮੈਂ ਹੋਰ ਗੱਲ ਦਾ ਜਵਾਬ ਦੇ ਦਾਂ। ਮੇਰੀ ਤੇ ਮਲੂਕਾ ਸਾਹਿਬ ਦੀ ਗੱਲ ਦਾ ਫਿਰ ਅਹਿਮੀਅਤ ਨਹੀਂ ਰਹਿੰਦੀ, ਕਿਉਂਕਿ ਇਸ ਇਸ਼ੂ ਤੇ ਸਪਸ਼ਟ ਜਿਹੜਾ ਸਟੈਂਡ ਹੈ ਜਾਂ ਜਿਹੜਾ ਉਹਦੇ ਤੇ ਕਲੈਰਿਟੀ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਵੀ ਆਪਦੀਆਂ ਇੰਟਰਵਿਊਜ਼ 'ਚ ਦਿੱਤਾ।
ਲੱਗਦੇ ਨੇ ਉਹ ਕੋਰ ਕਮੇਟੀ ਦੇ ਮੈਂਬਰ ਨੇ, ਉਹ ਤਾਂ ਕਹਿੰਦੇ ਸਾਡੇ ਨਾਲ ਸਾਰੀ ਗੱਲਬਾਤ ਹੋਈ ਹੈ ਬੀਜੇਪੀ ਨਾਲ ਤਾਂ। ਤੁਸੀਂ ਕਿਸ
ਮੈਂ ਤੁਹਾਨੂੰ ਇੱਕ ਗੱਲ ਹੀ ਦੱਸਤੀ ਜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਦਾ ਪਾਰਟੀ ਦੀ ਜੋ ਸਟੈਂਡ ਸੀ ਉਹ ਇੰਟਰਵਿਊਜ਼ ਦੇ ਵਿੱਚ ਬੜੀ ਕਲੈਰਿਟੀ ਨਾਲ ਸਪਸ਼ਟ ਕਰਤਾ ਕਿ ਸਾਡੇ ਇਸ਼ੂਜ਼ ਸੀ ਜਿਨ੍ਹਾਂ ਤੇ ਅਸੀਂ ਕਹਿੰਦੇ ਸੀ ਪਹਿਲਾਂ ਆਓ।
ਬੰਟੀ ਜੀ, ਤੁਸੀਂ ਫਰੀਦਕੋਟ ਤੋਂ, ਫਰੀਦਕੋਟ ਦੇ ਵਿੱਚ ਕੱਲ੍ਹ ਹੰਸਰਾਜ ਹੰਸ ਨੇ ਕਿਸਾਨਾਂ ਬਾਰੇ ਸਖਤ ਟਿੱਪਣੀ ਦਿੱਤੀ ਹੈ, ਉਹਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਕੋਈ ਨਹੀਂ, 2 ਤਰੀਕ, 1 ਤਰੀਕ ਨੂੰ ਵੋਟਾਂ ਪੈ ਰਹੀਆਂ, ਉਦੋਂ ਦੇਖਾਂਗੇ ਅਸੀਂ ਵੀ ਕਿੱਡੇ ਕੁ ਇਹ।
ਵੈਸੇ ਮੈਂ ਹੈਰਾਨ ਹੈ ਉਹਦੇ ਤੇ, ਹੰਸਰਾਜ ਹੰਸ ਤੇ, ਜਿਹੜੇ ਲੋਕ ਇਤਿਹਾਸ ਤੋਂ ਨਾ ਸਿੱਖਣ ਨਾ, ਉਹ ਖਤਾ ਖਾਂਦੇ ਆ। ਉਹ ਗੁਰੂ, ਇਹ ਤਾਂ ਮੋਦੀ ਵਰਗਿਆਂ ਨੂੰ ਝੁਕਣਾ ਪੈ ਗਿਆ, ਹੰਸਰਾਜ ਹੰਸ ਕੀ ਚੀਜ਼ ਹੈ? ਤੇ ਬਾਕੀ ਦੋ ਵੀ ਆ ਜਾਣੀ ਹੈ, ਤੂੰ ਉੱਥੇ ਮੁੜ ਕੇ ਫਰੀਦਕੋਟ ਆ ਜੀਂ। ਤੇ ਭੁਲੇਖੇ 'ਚ ਫਿਰਦਾ, ਵੜਨ ਤਾਂ ਉਹਨੂੰ ਕਿਸੇ ਪਿੰਡ 'ਚ ਹੁਣ ਨਹੀਂ ਦਿੰਦੇ, ਦੋ ਨੂੰ ਕੀ ਹੋ ਜਾਣਾ, ਕੋਈ ਸਿਤਾਰੇ ਬਦਲ ਜਾਣੇ ਆ ਇੱਥੇ? ਮੋਦੀ ਜਿਹੜਾ ਆਪਦੇ ਆਪ ਨੂੰ, ਮੈਂ ਅੱਜ he is like a dictator in India, all powerful ਹੈ, ਝੁਕਣਾ ਤਾਂ ਉਹਨੂੰ ਪੈ ਗਿਆ ਤੇ ਹੰਸਰਾਜ ਕਿਹੜੇ ਖੇਤ ਦੀ ਮੂਲੀ ਹੈ? ਇੱਕ ਪਾਸੇ ਕਹੂਗਾ ਕਿ ਮੈਂ ਹੰਸਰਾਜ ਹੰਸ ਤਾਂ ਮੈਨੂੰ ਰਹਿਣ ਨਹੀਂ ਦਿੱਤਾ, ਮੈਂ ਮਿੰਤਰਾਜ ਮਿੰਤ ਹੋ ਗਿਆ। ਪਤਾ ਨਹੀਂ ਫਿਰ ਕਿਹੜੀ ਚੀਜ਼ ਖਾ ਕੇ ਆਇਆ ਸੀ ਉਹਦੇ, ਫਿਰ ਪੁੱਠੇ ਸਟੇਟਮੈਂਟਸ ਦੇਣ ਲੱਗ ਜਾਂਦਾ। ਇਹਨਾਂ ਗੱਲਾਂ 'ਚ ਕੁਝ ਕੱਢਣ ਪਾਉਣ ਨੂੰ ਨਹੀਂ ਹੈ। ਹੰਸਰਾਜ ਹੰਸ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ। ਜੇ ਅੱਜ ਭਾਜਪਾ ਦੇ ਜਿਹੜੇ ਕੈਂਡੀਡੇਟਸ ਹੈ ਉਹਨਾਂ ਦਾ ਵਿਰੋਧ ਹੋ ਰਿਹਾ, ਉਹ ਕਿਸ ਕਾਰਨ ਹੋ ਰਿਹਾ? ਉਸ ਕਾਰਨ ਨੂੰ ਠੀਕ ਕਰੋ, ਨਾ ਕਿ ਪੰਜਾਬ ਦੇ ਕਿਸਾਨਾਂ ਨਾਲ ਉਲਝੋ। ਇਹ ਮੇਰੀ ਸਲਾਹ ਹੈ ਉਹਨਾਂ ਨੂੰ।
ਬੰਟੀ ਜੀ, 2 ਹਫ਼ਤੇ ਰਹਿ ਗਏ ਨੇ ਇਲੈਕਸ਼ਨ ਨੂੰ ਤੇ ਇਸ ਦੇ ਵਿੱਚ ਪਾਰਟੀ ਦੀ ਗਤੀਵਿਧੀਆਂ ਕਿਸ ਤਰੀਕੇ ਦੀ ਰਹਿਣ ਚਾਹੀਦੀਆਂ ਤੇ ਮਜੀਠੀਆ ਸਾਹਿਬ ਪਹੁੰਚ ਰਹੇ ਨੇ ਬਠਿੰਡਾ ਦੇ ਵਿੱਚ?
ਮਜੀਠੀਆ ਸਾਹਿਬ ਹਰ ਥਾਂ ਤੇ ਜਿੱਥੇ ਜਿਸ ਹਲਕੇ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ, ਜਿੰਨਾ ਸਮਾਂ ਉਹ ਕੱਢ ਸਕਦੇ ਹੈ ਆਪਦੇ ਮਾਝੇ ਦੇ ਹਲਕਿਆਂ ਚੋਂ, ਉਹ ਪਹੁੰਚਦੇ ਹੈ। ਹਰ ਲੀਡਰ ਨੇ ਕੈਂਪੇਨ ਕਰਨਾ ਹੈ। ਤੁਸੀਂ ਮੈਨੂੰ ਅੱਜ ਆ ਰਹੇ ਆ, ਮੈਨੂੰ ਨੌਲੇਜ ਨਹੀਂ ਜੀ, ਮੈਂ ਐਵੇਂ ਤੁਹਾਨੂੰ ਕਹਾਂ, ਮੈਂ ਤਾਂ ਆਪ ਫਰੀਦਕੋਟ ਤੋਂ ਆਇਆ ਜੀ, ਪ੍ਰੈਸ ਕਾਨਫਰੰਸ ਤੁਹਾਡੇ ਨਾਲ ਕਰਨ ਆਇਆ, ਮੈਂ ਵਾਪਸ ਜਾਣਾ, ਮੇਰੇ 4:30 ਤੋਂ 4 ਵਜੇ ਤੋਂ ਫਿਰ ਉੱਥੇ ਪ੍ਰੋਗਰਾਮਸ ਹੈ। ਬਟ ਤੁਸੀਂ ਪੁੱਛਿਆ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਤਕਰੀਬਨ 80 ਹਲਕਿਆਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਰਾਹੀਂ 80 ਹਲਕੇ ਕਵਰ ਕੀਤੇ ਹੈ। ਹੁਣ ਹਰ ਰੋਜ਼ 4 ਤੋਂ 5 ਪਬਲਿਕ ਰੈਲੀਜ਼ ਹੋ ਰਹੀਆਂ, ਜਿਹਦੇ ਰਾਹੀਂ ਲੋਕਾਂ ਤਾਈਂ ਆਊਟਰੀਚ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਪੈਦਲ ਚੱਲ ਕੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣ ਦੀ ਜਿਹੜੀ ਹੈ ਉਹ ਬੇਨਤੀ ਕਰ ਰਿਹਾ ਤੇ।